ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਹਿੰਦੂ ਜਥੇਬੰਦੀਆਂ ਦੇ ਆਗੂ ਨੇ ਕੱਟੜਪੰਥੀ ਅਤੇ ਬੁੱਧੀਜੀਵੀ ਕਹਾਉਣ ਵਾਲੇ ਬਲਜਿੰਦਰ ਸਿੰਘ ਪਰਵਾਨਾ ਵੱਲੋਂ ਬਗੇਸ਼ਵਰ ਧਾਮ ਵਾਲੇ ਬਾਬੇ ਦੇ ਪੰਜਾਬ ਆਉਣ ਤੇ ਉਸ ਨੂੰ ਟੋਟੇ-ਟੋਟੇ ਕਰਨ ਦੇ ਦਿੱਤੇ ਬਿਆਨ ਤੇ ਸਖਤ ਨੋਟਿਸ ਲਿਆ ਹੈ। ਹਿੰਦੂ ਜਥੇਬੰਦੀਆਂ ਨੇ ਪਰਵਾਨੇ ਉੱਪਰ ਹਿੰਦੂਆਂ ਦੇ ਧਾਰਮਿਕ ਆਗੂ ਖਿਲਾਫ ਬੋਲਣ ਤੇ ਕਾਰਵਾਈ ਦੀ ਮੰਗ ਕੀਤੀ ਹੈ, ਜਿਸ ਸੰਬੰਧੀ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ।
ਜਿੰਦਰ ਸਿੰਘ ਪਰਵਾਨਾ ਰਾਜਪੁਰੇ ਦਾ ਇੱਕ ਆਪ ਸਮੇਂ ਬੁੱਧੀਜੀਵੀ ਹੈਗਾ, ਜਿਹਨੇ ਬਾਬਾ ਬਗੇਸ਼ਵਰ ਧਾਮ ਨੂੰ, ਧਾਮ ਦੇ ਵਾਲੇ ਬਾਬੇ ਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀਆਂ। ਅਸੀਂ ਉਹਦੇ ਖਿਲਾਫ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਕੰਪਲੇਂਟ ਪਾਉਣ ਆਏ ਹਾਂ ਵੀ ਇਸ ਬਾਬੇ ਇਸ ਬਾਬਾ ਬਲਜਿੰਦਰ ਸਿੰਘ ਪਰਵਾਨੇ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਵੇ, ਨਹੀਂ ਤੇ ਪੂਰੇ ਪੰਜਾਬ ਦਾ ਹਿੰਦੂ ਸਮਾਜ ਸੜਕਾਂ ਤੇ ਉਤਰ ਕੇ ਇਹਦੇ ਲਈ ਸੰਘਰਸ਼ ਕਰੇਗਾ।
ਕੀ ਕਾਰਨ ਕੀ ਹੈ? ਕਦੇ ਸ਼ਿਵ ਸੈਨਾ ਦੇ ਪਰਚੇ ਹੋ ਜਾਂਦੇ ਆ, ਕਦੇ ਉਹਨਾਂ ਨੇ ਧਮਕੀਆਂ ਦਿੱਤੀਆਂ ਜਾਂਦੀਆਂ।
ਸ਼ਿਵ ਸੈਨਾ ਦੇ ਲੀਡਰਾਂ ਦੇ ਘਰੇ ਬਹਿ ਕੇ ਪਰਚੇ ਹੋਏ ਨੇ। ਬਾਬਾ ਜਿਹੜਾ ਬਲਜਿੰਦਰ ਸਿੰਘ ਪਰਵਾਨਾ, ਇਹ ਤਾਂ ਸਰੇਆਮ ਕੀ ਕਹਿ ਰਿਹਾ, ਇੰਦਰਾ ਮਾਰਤੀ ਤੁਹਾਡੀ ਮਾਂ, ਇੰਦਰਾ ਮਾਰਤੀ, ਬਾਬਾ ਬੇਅੰਤ ਬੁੱਚੜ ਮਾਰਤਾ। ਸਰੇਆਮ ਕਹਿ ਰਿਹਾ ਬਾਬਾ ਬਗੇਸ਼ਵਰ ਧਾਮ, ਤੂੰ ਲੁਧਿਆਣਾ ਪੰਜਾਬ ਵੜ ਕੇ ਤਾਂ ਦਿਖਾ, ਤੇਰੇ ਟੋਟੇ ਟੋਟੇ ਕਰ ਦਿਆਂਗੇ, ਤੈਨੂੰ ਜਾਨ ਤੋਂ ਮਾਰ ਦਿਆਂਗੇ। ਸਰੇਆਮ ਹੇਟ ਸਪੀਚ ਕਰ ਰਿਹਾ। ਇਹਦੇ ਉੱਪਰ ਐਫ ਆਈ ਆਰ ਕਿਉਂ ਨਹੀਂ ਕੀਤੀ ਜਾਂਦੀ? ਇਹਨੂੰ ਜੇਲ੍ਹ ਕਿਉਂ ਨਹੀਂ ਭੇਜਿਆ ਜਾਂਦਾ? ਇਸ ਮੰਗ ਨੂੰ ਲੈ ਕੇ ਸੀਪੀ ਸਾਹਿਬ ਨੂੰ ਪੁਲਿਸ ਕੰਪਲੇਂਟ ਦਿੱਤੀ ਹੈ ਪੂਰੇ ਹਿੰਦੂ ਜਾਗੋ ਕੋਰ ਕਮੇਟੀ ਨੇ। ਹਿੰਦੂ ਜਾਗੋ ਕੋਰ ਕਮੇਟੀ ਨੇ ਸਿੱਧਾ ਸਾਫ਼ ਸਪਸ਼ਟ ਕਿਹਾ, ਅਗਰ ਪਰਵਾਨੇ ਖਿਲਾਫ ਪਰਚਾ ਦਰਜ ਨਾ ਹੋਇਆ, ਅਗਰ ਪਰਵਾਨਾ ਜੇਲ੍ਹ ਨਾ ਭੇਜਿਆ ਗਿਆ, ਤਾਂ ਹਿੰਦੂ ਜਾਗੋ ਕੋਰ ਕਮੇਟੀ ਪੂਰੇ ਪੰਜਾਬ ਸੰਘਰਸ਼ ਕਰੇਗੀ।
ਸਾਰਿਆਂ ਨਾਲੋਂ ਪਹਿਲਾਂ ਮੈਂ ਉਹਨੂੰ ਮੂਰਖ ਬੰਦਾ ਕਹੂੰਗਾ ਕਿ ਜਿਹਦੇ ਨਾਲ ਹੀ ਚਲੋ ਲੋਕੀ ਪਰਵਾਨਾ ਪਰਵਾਨਾ ਕਹਿੰਦਾ, ਮੈਂ ਉਹਨੂੰ ਮੂਰਖ ਬੰਦਾ ਕਹੂੰਗਾ। ਦੇਖੋ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਸਾਰਿਆਂ ਨਾਲੋਂ ਵੱਡਾ ਹੱਥ ਉਸ ਬੰਦੇ ਦਾ ਹੈ। ਗੱਲ ਦਾ ਆਪਾਂ ਨੂੰ ਪਤਾ ਨਹੀਂ, ਦਿਮਾਗ ਉਹਦਾ ਹੈ ਨਹੀਂ, ਮੂਰਖਤਾ ਕਿੱਦਾਂ ਵਰਤ ਰਿਹਾ ਵਾ। ਜਦ ਕਿ ਗੱਲ ਕੀ ਚੱਲੀ ਸੀ, ਉਹਨਾਂ ਨੇ ਸੰਭਲ ਦੇ ਵਿੱਚ ਜਿਹੜੀ ਦੰਗਾ ਹੋਇਆ ਸੀ ਉਸ ਬਾਰੇ ਗੱਲ ਕੀਤੀ ਸੀ ਕਿ ਮੰਦਰ ਉੱਤੇ ਹੈਗਾ, ਮੰਦਰ ਦੇ ਵਿੱਚ ਜਲ ਚੜਾਉਂਗੇ, ਤੇ ਗੱਲ ਕੀ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਉਹ ਬੋਲੀ ਗੱਲ ਕਰੀ ਜਾਂਦਾ। ਮਤਲਬ ਮੈਂ ਮੈਂ ਕਹਿੰਦਾ ਕਿ ਇਹੋ ਜਿਹੇ ਬੰਦੇ ਨੂੰ ਬਿਲਕੁਲ ਮੈਂ ਕਹਿੰਦਾ ਪੰਜਾਬ ਦੇ ਵਿੱਚ ਇਹਦਾ ਬਾਈਕਾਟ ਕਰਨਾ ਚਾਹੀਦਾ। ਸਾਡੇ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਜਿਹੜਾ ਇਹ ਸ਼ਖਸ ਖਰਾਬ ਕਰ ਰਿਹਾ ਵੈ।
ਤੁਹਾਨੂੰ ਪਤਾ ਪਿਛਲੇ ਦਿਨੇ ਤੋਂ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਦਾ ਇੱਕ ਬਿਆਨ ਜਿਹੜਾ ਬੜਾ ਵਾਇਰਲ ਹੋ ਰਿਹਾ, ਉਹਦੇ ਵਿੱਚ ਉਹਨਾਂ ਨੇ ਇੱਕ ਯੂਪੀ ਦੇ ਵਿੱਚ ਇੱਕ ਮਸਜਿਦ ਹੈ ਜਿਹਦੇ ਵਿੱਚ ਪਹਿਲਾਂ ਹਰੀਹਰ ਮੰਦਰ ਦੇ ਨਾਮ ਦੇ ਮੰਦਰ ਸਥਾਪਿਤ ਸੀ। ਉਹਨਾਂ ਨੇ ਆਪਣੇ ਪ੍ਰਵਚਨ ਦੇ ਵਿੱਚ ਉਹ ਮੰਦਰ ਦੀ ਗੱਲ ਕੀਤੀ ਵੀ ਅੱਜ ਜੇ ਰਾਮ ਤੀਰਥ ਵੀ ਬਣ ਚੁੱਕਾ ਹੈ ਤੇ ਉਹਨੂੰ ਵੀ ਦਿਨ ਦੂਰ ਨਹੀਂ ਜਦੋਂ ਹਰੀਹਰ ਮੰਦਰ ਦੁਬਾਰਾ ਸਥਾਪਿਤ ਹੋਏਗਾ। ਲੇਕਿਨ ਇਹ ਕੁਝ ਪਰਵਾਨੇ ਵਰਗੇ ਖੋਤੇ ਕਿਸਮ ਦੇ ਲੋਕ ਜਿਹੜੇ ਵੱਖ-ਵੱਖ ਟਾਈਮ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਰਹਿੰਦੇ ਆ। ਤੁਸੀਂ ਪਰਵਾਨੇ ਦਾ ਰਿਕਾਰਡ ਚੈੱਕ ਕਰੋ, ਪਟਿਆਲੇ ਕਾਲੀ ਮਾਤਾ ਮੰਦਰ ਵਾਲਾ ਇੰਸੀਡੈਂਟ ਹੋਇਆ, ਉਹਦੇ ਤੇ ਇਹਦੇ ਤੇ ਪਰਚਾ ਹੋਇਆ ਕਿਉਂਕਿ ਇਹਦਾ ਰੋਲ ਸੀ।
ਕਪੂਰਥਲੇ ਜਦੋਂ ਬੇਅਦਬੀ ਦੇ ਨਾਮ ਤੇ ਇੱਕ ਮੰਦਬੁੱਧੀ ਬੱਚਾ ਮਾਰਿਆ ਗਿਆ, ਤਿੰਨ ਸੌ ਦੋ ਦਾ ਇਹਦੇ ਤੇ ਪਰਚਾ ਹੋਇਆ। ਹੋਰ ਵੀ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿੱਥੇ ਇਦਾਂ ਦੇ ਕੰਮ ਹੁੰਦੇ, ਉੱਥੇ ਇਹ ਬਲਜਿੰਦਰ ਸਿੰਘ ਪਰਵਾਨੇ ਦਾ ਨਾਮ ਆਉਂਦਾ ਔਰ ਪਰਚੇ ਵੀ ਦਰਜ ਨੇ। ਸੋ ਅੱਜ ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਇੱਕ ਕੰਪਲੇਂਟ ਦੇ ਕੇ ਆਏ ਸਾਰੇ ਸੰਗਠਨ ਵੀ ਹੇਟ ਸਪੀਚ ਦਾ ਪਰਚਾ ਹਿੰਦੂ ਲੀਡਰਾਂ ਤੇ ਤਾਂ ਤੁਹਾਨੂੰ ਵੀ ਪਤਾ, ਬੀਤੇ ਦਿਨੀ ਮੇਰੇ ਤੇ ਵੀ ਪਰਚਾ ਲੁਧਿਆਣਾ ਪੁਲਿਸ ਨੇ ਪਰਚਾ ਦਿੱਤਾ। ਜੇ ਹੇਟ ਸਪੀਚ ਸਾਡੀ ਸਹੀ ਸਪੀਚ ਨੂੰ ਹੇਟ ਸਪੀਚ ਕਹਿ ਕੇ ਪਰਚਾ ਦਿੱਤਾ ਜਾਂਦਾ ਤੇ ਇਹ ਤਾਂ ਪੂਰੀ ਹੇਟ ਸਪੀਚ ਬੋਲ ਰਿਹਾ, ਇਹ ਤਾਂ ਜਾਨ ਤੋਂ ਮਾਰਨ ਦੀ ਧਮਕੀਆਂ ਦੇ ਰਿਹਾ, ਇਹ ਯਾਦ ਕਰਾ ਰਿਹਾ ਵੀ ਬੇਅੰਤ ਸਿੰਘ ਨੂੰ ਕਿੱਦਾਂ ਮਾਰਿਆ ਗਿਆ, ਇੰਦਰਾ ਗਾਂਧੀ ਨੂੰ ਕਿੱਦਾਂ ਮਾਰਿਆ, ਰਾਜੀਵ ਗਾਂਧੀ ਨੂੰ ਕਿੱਦਾਂ ਮਾਰਿਆ, ਅਸੀਂ ਇਹਨੂੰ ਕਿੱਦਾਂ ਮਾਰਾਂਗੇ। ਸੋ ਇਸ ਬੰਦੇ ਤੇ ਤਿੰਨ ਸੌ ਸੱਤ ਦੇ ਦੋ ਸੌ ਪਚਾਨਵੇਂ ਦੇ ਨਾਲ ਨਾਲ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ।